ਦੋ ਚਾਰ ਨਾਅਰੇ ਲਾਊਂਗਾ। ਕੈਪਟਨ ਅਮਰਿੰਦਰ ਸਿੰਘ। ਦੋਨੇ ਹੱਥ ਖੜੇ ਕਰਕੇ ਵਿਸ਼ਵਾਸ ਲਾਓ, ਕਾਂਗਰਸ ਪਾਰਟੀ। ਮਗਰੂ ਵਾਲੀ ਧਰਤੀ ਨਾਲ ਜਾਣਿਆ ਜਾਂਦਾ ਸੀ। ਸਾਰੀ ਕਿਸਾਨੀ ਉੱਜੜ। 2002 ਦੇ ਅੰਦਰ ਕੈਪਟਨ ਸਾਹਿਬ ਮੁੱਖ ਮੰਤਰੀ ਬਣੇ ਤੇ ਆਏ। ਇੱਕ ਐਸਾ ਸਮਾਂ ਸੀ, ਤੁਹਾਡੇ ਮੋਢੇ ਤੇ ਸਪਰੇਅ ਕਰ ਲਓ, ਤਿੰਨ ਤਿੰਨ ਸਪਰੇਆਂ ਦੇ ਬਾਅਦ ਬੀਟੀ ਕਾਟਨ ਸਾਰੇ ਪੰਜਾਬ ਦਾ ਇਸ ਇਲਾਕੇ 24 ਘੰਟੇ ਦੇ ਅੰਦਰ ਕਿਸਾਨ ਵਾਪਸ ਆ ਕੇ 48 ਘੰਟੇ ਦੇ ਅੰਦਰ ਹੋਵੇ ਔਰ ਤੁਹਾਨੂੰ 150 ਤੋਂ 200 ਰੁਪਏ ਦੇਣਾ ਪਵੇ। ਅੱਜ ਇਸ ਤੋਂ ਵੱਡਾ ਕਿਸਾਨ ਨਾਲ ਧੱਕਾ ਨਹੀਂ ਹੋ ਸਕਦਾ। ਅੱਜ ਪੰਜਾਬ ਦੇ ਅੰਦਰ ਕਾਂਗਰਸ ਦੀ ਹਵਾ ਚੱਲ ਰਹੀ ਹੈ ਔਰ ਲੋਕਾਂ ਦਾ ਕੇਵਲ ਔਰ ਕੇਵਲ, ਚਾਹੇ ਮਜ਼ਦੂਰ ਹੈ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਸਰਕਾਰ ਦਾ ਮੁਲਾਜ਼ਮ ਹੈ, ਉਹਨਾਂ ਸਾਰਿਆਂ ਦੀ, ਕੈਪਟਨ ਸਾਹਿਬ, ਸਾਰਿਆਂ ਦੀ ਨਿਗਾਹ ਤੁਹਾਡੇ ਉੱਤੇ ਟਿਕੀ ਹੋਈ ਹੈ ਔਰ ਅਫਸਰ ਰਹੇ ਨੇ ਔਰ ਜੋ ਮਲੋਟ ਦੀ ਹਾਲਤ ਹੋਈ ਹੈ, ਉਹਦੀ ਜ਼ਰੂਰ ਨੁਹਾਰ ਬਦਲਣਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਮੈਂ ਬੇਨਤੀ ਕਰੂੰਗਾ ਸਰਦਾਰ ਅਜਾਇਬ ਸਿੰਘ ਜੀ ਭੱਟੀ, ਕੈਂਡੀਡੇਟ ਹਲਕਾ ਮਲੋਟ ਪਾਰਟੀ।
ਕਾਂਗਰਸ ਪਾਰਟੀ ਦੇ ਪ੍ਰਧਾਨ ਤੇ ਸਾਬਕਾ
ਸਮੁੱਚੇ ਮਲੋਟ ਦੇ ਹਲਕਾ ਨਿਵਾਸੀਆਂ, ਉਹਨਾਂ ਦੇ ਨਾਲ ਮੰਚ ਤੇ
Amarinder Singh, Congress party, Congress party, Congress party.
Captain ਸਾਹਿਬ, ਇੱਕ ਮਿੰਟ ਆਰਾਮ ਨਾਲ ਕਰਾ ਲਓ ਜੀ।
ਬਹੁਤ ਬਹੁਤ ਧੰਨਵਾਦ ਭੱਟੀ ਸਾਹਿਬ।
ਭੱਟੀ ਸਾਹਿਬ, ਆਰਾਮ ਨਾਲ, ਹੌਲੀ ਹੌਲੀ ਉੱਠ ਜਾਓ।
ਬੋਲੇ ਸੋ ਨਿਹਾਲ।
ਹੈਗੇ ਨੇ, ਪਰਸੋਂ ਆਪਣੇ ਸਪੀਕਰ ਬੰਦ ਹੋ ਜਾਣੇ ਨੇ ਔਰ 5 ਵਜੇ ਤੁਸੀਂ ਆਪਣੀ ਵੋਟਾਂ ਪਾ ਦੇਣੀਆਂ ਨੇ। ਮੇਰੇ ਵੀਰੋ ਔਰ ਮੇਰੀ ਭੈਣੋ, ਇਹ ਚੋਣ ਜਿਹੜੀ ਹੈ, ਇਹ ਸਰਦਾਰ ਅਜਾਇਬ ਸਿੰਘ ਜੀ ਦੀ ਮੇਰੀ ਚੋਣ ਨਹੀਂ, ਵਾਲੀ ਪੀੜ੍ਹੀ ਨੂੰ ਭਵਿੱਖ ਦੀ। ਅੱਜ ਜੋ ਹਾਲ ਬਣਾ ਦਿੱਤੇ ਨੇ ਇਹਨਾਂ ਨੇ, ਅਕਾਲੀ ਬੀਜੇਪੀ ਵਾਲਿਆਂ ਨੇ, 10 ਸਾਲ ਦੇ ਵਿੱਚ ਇੰਨਾ ਮਾੜਾ ਹਾਲ ਸਾਡਾ ਸੂਬੇ ਦੇ ਵਿੱਚ ਬਣਾ ਦਿੱਤਾ ਕਿ ਇਹ ਭੁੱਲ ਗਏ ਕਿ ਇੱਥੇ ਪੰਜਾਬ ਦੇ ਵਿੱਚ ਕੀ ਕਿਸਾਨੀ ਦੇ ਨਾਲ ਬੀਤ ਰਹੀ ਹੈ, ਕੀ ਵਪਾਰ ਨਾਲ ਬੀਤ ਰਹੀ ਹੈ, ਕੀ ਇੰਡਸਟਰੀ ਨਾਲ ਬੀਤ ਰਹੀ ਹੈ, ਕੀ ਬੇਰੋਜ਼ਗਾਰੀ ਕਿਸ ਤਰੀਕੇ ਨਾਲ ਵੱਧ ਰਹੀ ਹੈ। ਸਿਰਫ ਕੰਮ ਜੋ ਕੀਤਾ ਆਪਣੇ ਵਾਸਤੇ ਔਰ ਆਪਣੇ ਪਰਿਵਾਰ ਵਾਸਤੇ।
ਇਹ ਲੋਕ ਪੁੱਛਦੇ ਹੋਣਗੇ ਮੈਨੂੰ ਕਿ ਤੁਸੀਂ ਦੋ ਸੀਟਾਂ ਕਿਉਂ ਲੜ ਰਹੇ ਹੋ? ਮੈਂ ਇਹਨਾਂ ਨੂੰ ਇਹ ਜਵਾਬ ਦਿੰਦਾ ਕਿ ਇਹ ਮੇਰੀ ਅਖੀਰਲੀ ਇਲੈਕਸ਼ਨ ਹੈ। ਮੈਂ ਇਹ ਇਲੈਕਸ਼ਨ ਸ਼ੁਰੂ ਕੀਤੀ ਸੀ ਆਪਣੀ ਜ਼ਿੰਦਗੀ ਸਿਆਸੀ ਪਟਿਆਲੇ ਤੋਂ, ਅੱਜ ਤੋਂ 47 ਸਾਲ ਪਹਿਲਾਂ। ਔਰ ਮੈਂ ਹੁਣ ਸਮਝਦਾ ਕਿ ਜ਼ਮਾਨਾ ਆ ਗਿਆ ਹੁਣ ਨੌਜਵਾਨਾਂ ਦਾ, ਔਰ ਇਹ ਨੌਜਵਾਨਾਂ ਹੁਣ ਅੱਜ 70% ਪੰਜਾਬ ਔਰ 70% ਹਿੰਦੁਸਤਾਨ ਅੱਜ 40 ਸਾਲ ਤੋਂ ਘੱਟ ਹੈ। ਇਹ ਨੌਜਵਾਨਾਂ ਦਾ ਇਹ ਹੁਣ ਯੁੱਗ ਹੈ ਔਰ ਇੱਕ ਸਮਾਂ ਆ ਗਿਆ ਕਿ ਨੌਜਵਾਨ ਜੋ ਹੁਣ ਅਸੈਂਬਲੀ 'ਚ ਬੈਠੇ ਹੋਏ ਨੇ, ਸਿੱਖਣ ਔਰ ਫਿਰ ਆ ਕੇ ਆਪਣੇ ਪੰਜਾਬ ਦੀ ਵਾਗਡੋਰ ਔਰ ਬਾਕੀ ਸੂਬਿਆਂ ਦੀ ਵਾਗਡੋਰ ਸਾਂਭਣ, ਕਿਉਂਕਿ ਉਹ ਜਾਣਦੇ ਨੇ ਕਿ ਆਉਣ ਵਾਲੀ ਪੀੜ੍ਹੀ ਕੀ ਚਾਹੁੰਦੀ ਹੈ। ਤੇ ਮੈਂ ਕਿਹਾ ਸੀ ਇਹ ਮੇਰੀ ਅਖੀਰਲੀ ਹੈ। 4 ਮਿੰਟ ਸੁਣ ਕੇ ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਤੁਸੀਂ ਸਾਰੀਆਂ ਗੱਲਾਂ ਛੱਡੋ, ਮੈਨੂੰ ਦਿਓ ਲੰਬੀ, ਇਹ ਬਾਬੇ ਨੂੰ ਮੈਂ ਕੁੱਟੂਗਾ। ਔਰ ਕਿਉਂ? ਇਸ ਵਾਸਤੇ ਜਿਹੜਾ ਬੰਦਾ ਪੰਜ ਵਾਰ ਮੁੱਖ ਮੰਤਰੀ ਰਿਹਾ ਹੈ ਔਰ ਜਿਹੜਾ ਬੰਦਾ ਭੁੱਲ ਜਾਂਦਾ ਹੈ ਕਿ ਲੋਕਾਂ ਦੇ ਪਿਆਰ ਨੇ ਮੈਨੂੰ, ਲੋਕਾਂ ਨੇ ਭੇਜਿਆ ਇਸ ਵਾਸਤੇ ਕਿ ਮੈਂ ਪੰਜਾਬ ਦਾ ਔਰ ਕੁਝ ਪੰਜਾਬ ਦੇ ਲੋਕਾਂ ਦਾ ਕਰਾਂ, ਜਿਹੜੇ ਬੰਦੇ ਦੇ ਰਾਜ ਦੇ ਵਿੱਚ ਕਿਸਾਨ ਖੁਦਕੁਸ਼ੀ ਕਰ ਗਏ, ਕਰ ਰਹੇ ਨੇ। ਪਿਛਲੇ ਸਾਲ 2015 552 ਕਿਸਾਨਾਂ ਨੇ ਖੁਦਕੁਸ਼ੀ ਕੀਤੀ ਹੈ। ਜਿਹਦੇ ਰਾਜ ਵਿੱਚ ਬੇਕਾਰੀ ਵਧ ਰਹੀ ਹੈ, ਬੇਰੋਜ਼ਗਾਰ ਬੱਚੇ ਸਾਡੇ 90 ਲੱਖ ਨੇ ਜੋ ਨੌਕਰੀਆਂ ਭਾਲਦੇ ਨੇ, ਵਪਾਰ ਬੰਦ ਹੋ ਗਿਆ, ਮੰਡੀਆਂ ਦੇ ਵਿੱਚ ਹਾਲ ਜੋ ਹੈ ਉਹ ਤੁਸੀਂ ਜਾਣਦੇ ਹੀ ਹੋ, ਜਦ ਹਾੜੀ ਜਾਂ ਸਾਉਣੀ ਆਉਂਦੀ ਹੈ ਮੰਡੀਆਂ ਦੇ ਵਿੱਚ ਕਾਰਖਾਨੇ ਛੱਡ ਕੇ ਜਾ ਰਹੇ ਨੇ। ਫਿਰ ਕੀ ਛੱਡਤਾ ਸਾਡੇ ਪੰਜਾਬ ਦੇ ਵਿੱਚ ਕਿ ਮੈਂ ਜਾ ਕੇ ਇਹੋ ਜਿਹੇ ਬੰਦੇ ਜਿਹੜੇ ਵਰਤਦੇ ਨੇ ਲੋਕਾਂ ਨੂੰ ਔਰ ਫਿਰ ਭੁੱਲ ਜਾਂਦੇ ਨੇ, ਉਹਨਾਂ ਨੂੰ ਸਬਕ ਸਿਖਾਉਣ ਦੀ ਲੋੜ ਹੈ। ਮੈਂ ਬਾਬੇ ਨੂੰ ਸਬਕ ਸਿਖਾਊਂਗਾ, ਮੈਂ ਤੁਹਾਨੂੰ ਅੱਜ ਦੱਸ ਦਿੰਦਾ। ਤੁਹਾਡੇ ਨਾਲ ਹੈ ਗੁਆਂਢ ਚ ਨਾ ਪੰਜਾਬੀ। ਇਹ ਹੁਣ ਕਹਿ ਰਿਹਾ ਹੈ ਕਿ ਮੈਨੂੰ ਪਤਾ ਨਹੀਂ ਸੀ ਕਿ ਕੀ ਹੋ ਰਿਹਾ। ਕਾਪੀਆਂ ਵਾਲੇ ਆ ਗਏ ਆ ਦਿੱਲੀ ਤੋਂ। ਹੁਣ ਮੈਨੂੰ ਦੱਸੋ ਤੁਸੀਂ, ਸਾਰੇ ਝਗੜੇ ਕਿੱਥੇ, ਕਿਹਨਾਂ ਦੇ ਨਾਲ ਨੇ ਆਪਣੇ ਪੰਜਾਬ ਦੇ? ਸਾਰੇ ਹਰਿਆਣੇ ਨਾਲ। ਮੁਖੀ ਕੌਣ ਹੈ ਇਹਨਾਂ ਦਾ? ਹਰਿਆਣਾ। ਕੇਜਰੀਵਾਲ। ਕੇਜਰੀਵਾਲ ਦਾ ਪਿੰਡ ਹਿਸਾਰ ਦੇ ਕੋਲ ਹੈ, ਛੋਟਾ ਜਿਹਾ ਪਿੰਡ, ਔਰ ਉਹ ਅੱਜ ਪੰਜਾਬ ਦਾ ਹੁਕਮਰਾਨ ਬਣਨਾ ਚਾਹੁੰਦਾ ਹੈ, ਚਾਹੇ ਕਹੇ ਨਾ ਕਹੇ, ਅਸਲੀ ਗੱਲ ਇਹੀ ਹੈ। ਔਰ ਮੈਂ ਸਮਝਦਾ ਕਿ ਜਦੋਂ ਸਾਡੇ ਝਗੜੇ ਹੀ ਸਾਰੇ ਹਰਿਆਣੇ ਨਾਲ ਹੈ, ਔਰ ਸਭ ਤੋਂ ਵੱਡਾ ਝਗੜਾ ਕਿਹੜਾ? ਪਾਣੀ ਵਾਲਾ।
ਅਗਰ ਇਹ ਨਹਿਰ ਬਣ ਗਈ, ਮੇਰੇ ਵੀਰੋ ਭੈਣੋ, ਮੈਂ ਤੁਹਾਨੂੰ ਅੱਜ ਦੱਸਦਾ ਕਿ 10 ਲੱਖ ਕਿੱਲੇ ਮਾਲਵੇ ਦੇ ਬੰਜਰ ਹੋ ਜਾਣੇ। ਇਸ ਏਰੀਆ ਦੇ ਵਿੱਚ, ਵਿੱਚ ਹੀ ਮਲੋਟ, ਇਸ ਏਰੀਆ ਦੇ ਵਿੱਚ ਬੜੀ ਜਗ੍ਹਾ ਦੇ ਵਿੱਚ ਖਾਰਾ ਪਾਣੀ ਹੈ ਥੱਲੇ, ਖੇਤ ਨਹੀਂ ਲੱਗਦਾ, ਪੀਣ ਦਾ ਪਾਣੀ ਵੀ ਨਹੀਂ ਹੈ ਔਰ ਲੋਕ ਇੱਥੋਂ ਖੁੱਲੇ ਨਹਿਰ ਤੋਂ ਪਾਣੀ ਪੀਂਦੇ ਸੀ। ਅਗਰ ਇਹ ਹੋ ਜੇ ਤਾਂ ਸਾਡਾ ਬੇੜਾ ਗਰਕ ਹੋ ਜਾਣਾ ਸਾਡੇ ਸੂਬੇ ਦਾ। ਇਸ ਲਈ ਮੈਂ ਕਿਹਾ ਕਿ ਜੋ ਵੀ ਕਾਨੂੰਨ ਕਹਿੰਦਾ, ਮੈਨੂੰ ਨਹੀਂ ਪਤਾ, ਮੈਨੂੰ ਦੋ ਤਿਹਾਈ ਦੀ ਲੋੜ ਹੈ ਅਸੈਂਬਲੀ ਦੇ ਵਿੱਚ ਔਰ ਮੈਂ ਕਾਨੂੰਨ ਪਾਸ ਕਰਾਂਗਾ ਕਿ ਮੈਂ ਇੱਕ ਬੂੰਦ ਪਾਣੀ ਦਾ ਨਹੀਂ ਜਾਣ ਦੇਣਾ ਇੱਥੋਂ ਪੰਜਾਬ ਦੇ ਵਿੱਚ। ਤੁਸੀਂ ਮੈਨੂੰ ਇੱਕ ਮਿੰਟ, ਇੱਕ ਮਿੰਟ।
ਕੇਜਰੀਵਾਲ ਮੋਗਾ ਦੇ ਵਿੱਚ ਨਾ ਇੱਕ
ਇਹ 10 ਵਾਰ ਮੈਂ ਬਿਆਨ ਦੇਤਾ, ਤੁਸੀਂ ਪੜ੍ਹਿਆ ਕਰੋ ਕਿ ਜਿਹੜਾ ਬੰਦਾ ਉਸ ਕਿਸਮ ਦੇ ਬੰਦੇ ਜੋ ਖਾਲਿਸਤਾਨ ਕਮਾਂਡੋ ਫੋਰਸ ਦਾ ਬੰਦਾ ਰਿਹਾ ਹੈ, ਉਹਦੇ ਘਰ 'ਚ ਰਹਿੰਦਾ ਹੈ, ਆਪ ਸੋਚ ਲਓ ਕਿ ਇਹਦੀ ਆਪਣੀ ਸੋਚ ਕੀ ਹੈ।
ਭਗਵੰਤ ਮਾਨ ਵੀ ਸਟੇਜਾਂ ਦੇ ਉੱਪਰ ਦਾਰੂ ਪੀ ਕੇ ਆ ਰਹੇ ਆ ਜੀ।
ਫਿਰ ਪੁੱਛ ਲਓ ਉਹਨੂੰ।
ਕੈਪਟਨ ਸਾਹਿਬ, ਸ਼ਰਾਬਬੰਦੀ ਨੂੰ ਲੈ ਕੇ ਤੁਹਾਡਾ ਕੀ ਸਟੈਂਡ ਹੈ ਜੀ?
ਉਹ ਕਹਿੰਦਾ ਹੈ ਕਿ ਮੈਂ ਨਸ਼ੇ ਬੰਦ ਕਰੂੰਗਾ, ਉਹਦਾ ਆਪਣਾ ਬੰਦਾ ਤਾਂ ਸਾਂਭੇ। ਉਹ ਲੁੱਟਦਾ ਫਿਰਦਾ ਹੈ ਸਟੇਜਾਂ ਦੇ ਉੱਪਰ, ਕੋਈ ਕਮਾਂਡੋ ਫੋਰਸ ਦੇ ਵਿੱਚ ਰਹਿ ਰਿਹਾ ਹੈ, ਬਿਲਕੁਲ ਵਿਗਾੜ ਦੇਣਗੇ ਸਾਡਾ ਸੂਬਾ।
ਕੈਪਟਨ ਸਾਹਿਬ, ਸ਼ਰਾਬਬੰਦੀ ਨੂੰ ਲੈ ਕੇ ਤੁਹਾਡਾ ਕੀ ਸਟੈਂਡ ਹੈ ਜੀ?
ਹੈ?
ਸ਼ਰਾਬਬੰਦੀ ਨੂੰ ਲੈ ਕੇ ਕੀ ਸਟੈਂਡ ਹੈ?
ਮੈਂ ਨਹੀਂ ਇਸ ਵੇਲੇ I am not for prohibition, ਕਿਉਂਕਿ ਪੰਜਾਬ ਕੋਲ ਕੋਈ ਆਮਦਨ ਹੈ ਨਹੀਂ। ਸਾਡੇ ਕੋਲ ਅੱਜ ਤਨਖਾਹ ਦੇਣ ਵਾਸਤੇ ਪੈਸੇ ਨਹੀਂ ਹੈ। ਅਗਰ ਐਕਸਾਈਜ਼ ਡਿਊਟੀ ਬੰਦ ਹੋਏਗੀ ਤਾਂ ਸਭ ਕੁਝ ਖਤਮ ਹੀ ਹੋ ਜਾਏਗਾ।
ਉਮੀਦ ਕਰ ਰਹੇ ਹੋ ਕਿੰਨੀ ਕੁ ਵੋਟ?
ਪਤਾ ਨਹੀਂ ਕਿੰਨੇ ਤੋਂ ਜਿੱਤੂ, ਪਰ ਬਾਬੇ ਨੂੰ ਕੁੱਟੂ ਜ਼ਰੂਰ।
ਪੰਜਾਬ ਦਾ captiain बड़े लय में है, जोश में है, क्या कहेंगे, कितना चुनाव प्रचार चल रहा है कैप्टन साहब?
देखिए, हम सारे गांव कर लिए, बस अभी 4-5 ही रह गए गांव नहीं, हल्के।
अच्छा कैप्टन साहब, Badal की जबान फिसल रही है, वक्त उसका बदल रहा है, क्या कहेंगे आप?